ਇਹ ਕਿਹਦੇ ਗੱਲ ਮੈਂ ਗਈ ਹੈਪੀ ਹੈਪੀ ਮੇਰਾ ਪੁੱਤ ਵੀ ਹੈਪੀ ਹੈਪੀ ਮੇਰਾ ਪੁੱਤ ਚਲ ਗਿਆ। ਉਹ ਮੈਨੂੰ ਆ ਜਾਂਦਾ ਸੀ, ਮੈਨੂੰ ਬਚਾਉਂਦੀ ਆ ਕਿਤੇ ਮੈਨੂੰ ਤੇਰੀ ਗੱਲ ਤੇ ਨਾ ਜਾਂਦੀ ਉਹਨੂੰ। ਮੈਂ ਤਾਂ ਤੇਰੀ ਵਾਹ ਤੇ ਕਰ ਦੇਣੀ ਉਹਨੂੰ, ਮੈਂ ਦਾਣਾ ਵਾਂਗੂ ਸੰਭਾਲ ਲੈਂਦੀ ਆ। ਹੈਪੀ, ਮੈਂ ਦਾਣਾ ਵਾਂਗੂ ਬਚਾ। ਹਾਏ ਮੇਰਾ ਵੀਰਾ, ਮੇਰਾ ਪੁੱਤ ਚਲ ਗਿਆ ਈ।
ਇੱਕ ਵਾਰੀ ਫਿਰ ਤੋਂ ਅੰਮ੍ਰਿਤਸਰ ਸ਼ਹਿਰ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ ਹੈ। ਜੀ ਹਾਂ, ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਉੱਤੇ ਸਮਾਈਲ ਇਨਕਲੇਵ ਇਲਾਕੇ 'ਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਔਰ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ, ਜਿਸ ਦਾ ਨਾਮ ਲਵਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੂੰ ਪੰਜ ਤੋਂ ਛੇ ਦੇ ਕਰੀਬ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੇ ਸਭ ਤੋਂ ਛੋਟੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਕੁਝ ਨੌਜਵਾਨਾਂ ਵੱਲੋਂ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਔਰ ਕਿਹਾ ਹੀ ਜਾ ਰਿਹਾ ਹੈ ਜੋ ਮ੍ਰਿਤਕ ਹੈ ਉਸਦੇ ਸਾਥੀਆਂ ਮੁਤਾਬਕ ਅ, ਜੋ ਮਾਮਲਾ ਹੈ ਪੁਰਾਣੀ ਰੰਜਿਸ਼ ਦਾ ਹੈ। ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਕਿਸੇ ਦੇ ਨਾਲ ਰੰਜਿਸ਼ ਚੱਲ ਰਹੀ ਸੀ ਔਰ ਨੌਜਵਾਨਾਂ ਵੱਲੋਂ ਅਕਸਰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਸਨ। ਹਾਲਾਂਕਿ ਅ, ਕੁਝ ਦਿਨ ਪਹਿਲਾਂ ਹੀ ਅ, ਲਵਪ੍ਰੀਤ ਵੱਲੋਂ ਕਿਹਾ ਗਿਆ ਸੀ ਕਿ ਉਸ ਦੀ ਰੈਕੀ ਕੀਤੀ ਜਾ ਰਹੀ ਹੈ, ਉਸ ਦੀ ਜਾਨ ਨੂੰ ਖਤਰਾ ਹੈ। ਸੋ ਅ, ਜਦ ਤੱਕ ਉਹ ਪ੍ਰਸ਼ਾਸਨ ਕੋਲ ਸੁਰੱਖਿਆ ਦੀ ਮੰਗ ਕਰਨ ਲਈ ਜਾਂਦੇ, ਉਸ ਤੋਂ ਪਹਿਲਾਂ ਹੀ ਲਵਪ੍ਰੀਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅ, ਪੁੱਤ ਨੂੰ ਆਵਾਜ਼ਾਂ ਮਾਰਦੀ ਉਸ ਦੀ ਮਾਂ ਅ, ਰੋ ਰੋ ਕੇ ਕਮਲੀ ਹੋ ਚੁੱਕੀ ਹੈ। ਤਸਵੀਰਾਂ ਅ, ਬੇਹੱਦ ਅ, ਜਿਹੜੀਆਂ ਨੇ ਦਿਲ ਨੂੰ ਤੇ ਵਲੂੰਧਰ ਦੇਣ ਵਾਲੀਆਂ ਤਸਵੀਰਾਂ ਨੇ। ਫਿਲਹਾਲ ਅ, ਲਗਾਤਾਰ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ ਔਰ ਇਹ ਅਜਿਹੇ ਮਾਮਲੇ ਜਿਹੜੇ ਨੇ ਆਮ ਹੁੰਦੇ ਜਾ ਰਹੇ ਨੇ। ਕਿਸੇ ਦੀ ਜਾਨ ਲੈਣੀ ਬੜੀ ਸੌਖੀ ਹੋ ਗਈ ਹੈ। ਰੰਜਿਸ਼ ਜਿਹੜੀ ਆ, ਅਗਲੇ ਦਾ ਕਤਲ ਕਰਕੇ ਉਸ ਰੰਜਿਸ਼ ਨੂੰ ਹੀ ਖਤਮ ਕਰ ਦਿੰਦੇ ਨੇ। ਫਿਲਹਾਲ ਅ, ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਪਹਿਲਾਂ ਸਲੂਨ ਦਾ ਕੰਮ ਕਰਦਾ ਸੀ, ਪਰ ਕੁਝ ਦੇਰ ਪਹਿਲਾਂ ਇਸ ਦਾ ਹਾਦਸੇ 'ਚ ਇਸ ਦੀ ਸੜਕੀ ਹਾਦਸੇ ਵਿੱਚ ਇਸ ਦੀ ਅ, ਲੱਤ ਵੱਢੀ ਜਾਂਦੀ ਹੈ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਹੀ ਅ, ਰਹਿ ਰਿਹਾ ਸੀਗਾ। ਅ, ਫਿਲਹਾਲ ਅ, ਬੇਹੱਦ ਮੰਦਭਾਗੀ ਖਬਰ ਹੈ, ਇੱਕ ਪਰਿਵਾਰ ਦਾ ਜਵਾਨ ਪੁੱਤ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਅ, ਦੁਨੀਆ ਨੂੰ ਅਲਵਿਦਾ ਆਖ ਗਿਆ ਹੈ। ਫਿਲਹਾਲ ਅ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਅ, ਕਰਵਾ ਦਿੱਤਾ ਗਿਆ ਹੈ ਔਰ ਸੀਸੀਟੀਵੀ ਚੈੱਕ ਕੀਤੇ ਜਾ ਰਹੇ ਨੇ। ਜਲਦ ਹੀ ਦੋਸ਼ੀਆਂ ਨੂੰ ਹਿਰਾਸਤ ਵਿੱਚ ਲਿਆ ਜਾਵੇਗਾ। ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਹੇ ਨੇ ਪਰਿਵਾਰਕ ਮੈਂਬਰ ਔਰ ਦੇ ਸਾਥੀ ਨੌ ਜੋ ਪੀੜਿਤ, ਜੋ ਮ੍ਰਿਤਕ ਅ, ਨੌਜਵਾਨ ਹੈ, ਔਰ ਨਾਲ ਦੇ ਨਾਲ ਪੁਲਿਸ ਕੀ ਕੁਝ ਆਖ ਰਹੀ ਹੈ, ਉਹ ਸੁਣਾਉਂਦੇ ਚੱਲਦੇ ਹਾਂ।
ਇੱਥੇ ਇੱਕ ਤੁਸੀਂ ਆਏ ਜੀ?
ਇਹ ਰਾਤ ਆ ਬੀਤੀ ਰਾਤ ਜਿਹੜਾ ਵਾ ਵੀ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਆ ਜੀ। ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ ਜੀ।
ਸਰ, ਕੌਣ ਹੈਗਾ ਸੀ, ਕਿੰਨੀ ਉਮਰ ਹੈਗੀ ਸੀ, ਕਿਹੜੀ ਜਗ੍ਹਾ ਤੇ ਹੋਈ?
ਕਿਹੜੀ ਜਗ੍ਹਾ ਤੇ ਹੋਈ?
ਇਹ ਇਹਦਾ ਨਾਂ ਆਰਨ ਆਰਨ ਸਿੰਘ ਮੁੰਡੇ ਲੜਕੇ ਦਾ ਨਾਮ ਆ। ਉਮਰ ਕਰੀਬ ਇਹਦੀ ਕੋਈ ਪੱਚੀ ਕੁ ਸਾਲ ਏਜ ਹੈ ਤੇ ਬਾਕੀ ਤੇ ਮੈਂ ਹੁਣ ਡੈਡ ਬੋਡੀ ਸਾਡੀ ਹਵਾਲੇ ਕੀਤੀ ਸੀ, ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ।
ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਥਾਣਾ ਸਦਰ ਦਾ ਏਰੀਆ ਪੈਂਦਾ ਜੀ, ਫਤਿਹਗੜ੍ਹ ਚੂੜੀਆਂ ਰੋਡ ਤੇ ਨਾ ਸਮਾਈਲ ਇਨਕਲੇਵ ਪੈਂਦੀ ਹੈ।
ਕਿੰਨੀਆਂ ਗੋਲੀਆਂ ਵੱਜੀਆਂ?
ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਡਏ ਆ ਪੋਸਟਮਾਰਟਮ ਕਰਕੇ ਫਿਰ ਕਾਰਨ ਬਾਰੇ ਬਾਅਦ 'ਚ ਪਤਾ ਲੱਗੂ ਜੀ, ਇਨਵੈਸਟੀਗੇਸ਼ਨ ਅਫਸਰ ਜਿਹੜੇ ਕਰ ਰਹੇ, ਕਾਰਵਾਈ ਕੀਤੀ ਜਾ ਰਹੀ ਜੀ।
ਕਾਰਨ ਕੀ ਸੀ? ਕਾਰਨ ਕੀ ਸੀ? ਅੱਛਾ, ਕਾਰਵਾਈ ਕੀਤੀ ਜਾ ਰਹੀ ਜੀ।
ਠੀਕ।
ਮਾਮਲਾ
ਦੇਖੋ ਜੀ, ਮੈਂ ਰਜਤ ਮਦਾਨ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ। ਠੀਕ ਹੈ ਜੀ, ਮੇਰੇ ਨਾਲ ਬੋਬੀ ਹੰਸ ਜੀ ਨੇ, ਸਾਡੇ ਸਾਰੇ ਮੁੰਡੇ ਟੀਮ ਗਰੁੱਪ ਖਲੋਤਾ ਜੀ। ਸਾਡਾ ਇੱਕ ਰਾਤੀ ਗਿਆਰਾਂ ਵਜੇ ਮੁੰਡਾ ਲਵਪ੍ਰੀਤ ਲਵ, ਜਿਸ ਦਾ ਕਿ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਪੁਰਾਣੀ ਰੰਜਿਸ਼ ਚੱਲਣ ਦੀ ਹੈ ਜੀ ਕੋਚਾ ਗਰੁੱਪ ਨਾਲ। ਠੀਕ ਹੈ ਜੀ, ਕੁਝ ਸਮਾਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਂ ਵਾਦੀ ਫੈਜ਼ਪੁਰੇ ਦਾ ਆਸ਼ੂ, ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਕੁਝ ਉਹਨਾਂ ਦੇ ਟੀਮ ਮੈਂਬਰ ਸਰਗਨੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ
ਜੀ।
ਕੈਮੀ ਲਵ ਕੋਈ ਹੈਗਾ ਮੁੰਡਾ ਇਸ ਤਰ੍ਹਾਂ ਦੇ ਨਾਂ ਦੇ ਹਜੇ ਅੰਦਰ ਨੇ, ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ। ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਨਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਈਆਂ ਵਾ।
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀ ਮੁੰਡਾ?
ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈਲ ਇਨਕਲੇਵ ਦਾ, ਫਤਿਹਗੜ੍ਹ ਚੂੜੀਆਂ ਰੋਡ ਦਾ।
ਕਿੰਨੀ ਉਮਰ ਹੈ ਇਹਦੀ?
ਇਹਦੀ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ ਚੌਵੀ ਤੋਂ ਪੱਚੀ ਸਾਲ।
ਵਿਆਹ ਹੈ?
ਪਰ ਕਾਰਨ ਕੀ ਰਿਹਾ ਜਿਹਦੀ ਉਹਨੂੰ ਮਾਰੀਆਂ ਗੋਲੀਆਂ?
ਕਾਰਨ ਇਹੀ ਹੈ ਜੀ, ਰੰਜਿਸ਼ ਦਾ ਕਾਰਨ ਹੈ ਜੀ। ਆਪੋ 'ਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ ਰ- ਦੋ ਤਿੰਨ ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ।
ਹੂੰ ਹੂੰ
ਕੱਲ੍ਹ ਪਰਸੋਂ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਵੀ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ। ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਦੋ ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪਰ ਰਾਤੀ ਗਿਆਰਾਂ ਵਜੇ ਮੰਦਭਾਗੀ ਘਟਨਾ ਸਾਨੂੰ ਸੁਣਨ
ਮੁੰਡਾ ਵਿਆਹ ਸੀ?
ਉਹ ਕਿਉਂ
ਨਹੀਂ ਕੁਆਰਾ ਸੀਗਾ ਜੀ।
ਕੀ ਕੰਮ ਕਰਦਾ?
ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ? ਕੁਛ ਕੋਈ ਵਜ੍ਹਾ ਰੰਜਿਸ਼ ਕੀ?
ਇਹਨਾਂ ਦੀ ਨਾ ਇਹਦੀ ਰੰਜਿਸ਼ ਇਹੀ ਹੈ ਜੀ, ਤੁਹਾਨੂੰ ਦੱਸਣਾ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਝਗੜੀ ਚੱਲਦੀ ਹੈ ਜੀ। ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ।
ਹੂੰ
ਠੀਕ ਹੈ ਜੀ, ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੇਰੀ ਪੂਰੀ ਟੋਰ ਆ, ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਈਆਂ ਜਿਨ੍ਹਾਂ ਨੇ, ਇਹਨਾਂ ਦਾ ਘਰ ਗਲੀ 'ਚ ਪਹਿਲੇ ਆਉਂਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਆਉਂਦਾ ਸੀ। ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੋਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀ ਹਜ਼ੂਰੀ ਕਰਕੇ ਲੰਘੇ, ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਦਾ।
ਕਿੰਨੀਆਂ ਗੋਲੀਆਂ ਵੱਜੀਆਂ ਜੀ?
ਤਕਰੀਬਨ ਪੰਜ ਦੱਸ ਰਹੇ ਨੇ ਜੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਤੇ ਕੀ ਕਾਰਵਾਈ?
ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜ੍ਹਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਮਸਾਂ ਮਿਹਨਤ ਮੁਹਨਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫਰੀ ਸੀਗਾ ਜੀ।
ਹੂੰ।
ਕੱਲਾ ਕੱਲਾ ਮੁੰਡਾ ਕਿ ਹੋਰ ਵੀ ਭੈਣ ਭਰਾ?
ਨਹੀਂ, ਇਹ ਚਾਰ ਭੈਣ ਭਰਾ ਨੇ, ਦੋ ਭਰਾ ਨੇ, ਦੋ ਭੈਣਾਂ ਨੇ, ਇਹ ਸਭ ਤੋਂ ਛੋਟਾ ਸੀਗਾ ਜੀ।
ਇਹ ਵੱਡਾ ਸੀ?
ਹਾਂਜੀ, ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕੀਤੀ ਗਈ?
ਬਾਕੀ ਅਸੀਂ ਸਮੂਹ ਹਿੰਦੂ ਜਥੇਬੰਦੀਆਂ ਪਰਿਵਾਰ ਦੇ ਨਾਲ ਹਾਂ। ਠੀਕ ਹੈ ਜੀ, ਹੁਣ ਮੈਂ ਆਇਆ ਵਾਂ, ਕੁਛ ਟਾਈਮ 'ਚ ਸਾਡੇ ਰਾਸ਼ਟਰ ਪ੍ਰਧਾਨ ਜੀ ਸਚਿਨ ਮਹਿਰਾ ਜੀ ਵੀ ਇੱਥੇ ਪਹੁੰਚ ਰਹੇ ਨੇ। ਬਾਕੀ ਸਮੂਹ ਹਿੰਦੂ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ।
ਪੁਲਿਸ ਅਧਿਕਾਰੀ ਪੁੱਜੇ ਵੈਸੇ?
ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੋਈ। ਰਾਤ ਜਿਹੜੀ ਵੀ ਮਾਰ ਕਾਰਵਾਈ ਹੋਈ ਹੈ, ਹੁਣ ਆਪਾਂ ਬੈਠ ਕੇ ਸੀ ਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ।